ਮੁੰਡਾ ਵੀ ਲੈ ਕੇ ਬੈਠੀ ਉੱਥੇ ਨਿੱਕਾ ਜਿਹਾ, ਤੂੰ ਘਰ ਆਪਣੇ ਆ। ਉਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ ਤੇ।
ਉਹਨੂੰ ਨਹੀਂ ਹੈਗੀ ਸ਼ਰਮ ਕੋਈ ਵੀ। ਇੱਕ ਉਹ ਬਾਹਰ ਬੈਠਾ ਹੀ ਉਹ ਵੀ ਨਹੀਂ ਕੱਖ ਵੀ ਕਹਿੰਦਾ ਉਹਨੂੰ ਕਿਤੇ।
ਉਹ ਵਿਚਾਰਾ ਉੱਥੇ ਕੀ ਕਰੇ ਹੁਣ?
ਉਹ ਕਰੇ ਕੀ ਉਹਨੂੰ?
ਕਹਿੰਦਾ ਤੇ ਹੋਊਗਾ ਹੀ।
ਆਪਣੀ ਘਰ ਦੀ ਨੂੰ ਸਮਝਾਵੇ ਨਾ ਉਹ। ਮਾਂ ਤਰਲੇ ਮਾਂ ਦੀ ਰੋਟੀਆਂ ਨੂੰ ਤੇ ਆਪ ਉਹ ਜਾ ਕੇ ਬਾਹਰ ਬੈਠਾ ਵਾ, ਉਹ ਜਾ ਕੇ ਉੱਥੇ ਬੈਠੀ।
ਕੁਝ ਕੁਝ ਹਾਲ ਨਹੀਂ ਚਾਚੀ ਉਹਨਾਂ ਦਾ ਵਿਚਾਰੀਆਂ ਦਾ। ਮੈਡਮ ਅਜੇ ਆਈ ਨਹੀਂ?
ਨਹੀਂ ਨਹੀਂ ਸੰਦੀਪ, ਅਜੇ ਨਹੀਂ ਆਈ। ਉਹਨੂੰ ਘਰ ਦਾ ਫਿਕਰ ਥੋੜਾ ਵਾ। ਕੱਲ ਦਾ ਨਾ ਤੇਰੇ ਚਾਚੇ ਨੇ ਫੋਨ ਵੀ ਕੀਤਾ ਸੀ ਤੇ ਆਣ ਕੇ ਨਾ ਤੇ ਰੋਟੀ ਪਾਣੀ ਪਕਾ, ਰਮਨ ਠੀਕ ਨੀ ਗੀ।
ਹਾਂਜੀ।
ਇਹ ਕੋਈ ਗੱਲ ਨਹੀਂ, ਆਉਂਦਾ ਲਵਲੀ ਤੇ ਆਉਂਦੀ ਆ। ਤੇ ਵੇਖ ਲਾ, ਉਹ ਵੀ ਦਿਨ ਲੰਘ ਗਿਆ ਤਾਂ ਅੱਜ ਵੀ ਸ਼ਾਮਾਂ ਪੈ ਚੱਲੀਆਂ ਤੇ ਅਜੇ ਤੱਕ ਨਹੀਂ ਆਈ।
ਤੁਸੀਂ ਮੇਰੀ ਗੱਲ ਸੁਣੋ, ਕੰਮ ਨਾ ਜ਼ਿਆਦਾ ਕਰਿਆ ਕਰੋ। ਕੋਈ ਗੱਲ ਨਹੀਂ, ਪਿਆ ਰਹਿਣ ਦਿਆ ਕਰੋ ਕੰਮ। ਕੰਮ ਜ਼ਰੂਰੀ ਆ ਕਿ ਆਪਣੀ ਸਿਹਤ ਵੇਖਣੀ ਆ?
ਗੱਲ ਤੇ ਸੰਦੀਪ ਇਹ ਆ, ਜੇ ਘਰ ਹੋਵੇ ਫੇਰ ਤੇ ਮੈਨੂੰ ਕੋਈ ਗੱਲ।
ਜੇ ਚਾਰ ਦਿਨ ਆ ਹੀ ਗਈ ਤੇ ਆਖਰ ਕਿੱਧਰ ਦੀ ਆ ਗਈ ਹੈ? ਤੁਹਾਨੂੰ ਤਾਂ ਉਸ ਤਰ੍ਹਾਂ ਹੀ ਆਖਰ ਆਈ ਰਹਿੰਦੀ ਆ ਵੀ ਕਿ ਇਹ ਆ ਕਿਉਂ ਜਾਂਦੀ ਹੈ ਇੱਥੇ।
ਉਹ ਸਾਨੂੰ ਕੋਈ ਆਖਰ ਨਹੀਂ ਆਈ।
ਹੈਂ?
ਜਾਂ ਤੇ ਕੋਈ ਕੀਤਾ ਹੋਵੇ ਨਾ ਇੱਥੇ ਆਣ ਕੇ ਤੇ ਤਾਂ ਵੀ।
ਕਰਦੀ ਤੇ ਹੈਗੀ ਆ ਹੁਣ ਨਾਲ, ਕਰਾਉਂਦੀ ਕਿਉਂ ਨੀ ਗਾ ਉਹ?
ਸਾਡਾ ਹਾਂ ਇਹਨੂੰ ਝਾੜੂ ਜੇ ਨੂੰ, ਇਹਨੂੰ ਅੱਗ ਲੱਗੀ ਆ ਇਹਨੂੰ। 24 ਘੰਟੇ ਤੂੰ ਉਹਨੂੰ ਸਾਡੇ ਦਿਵਾਲੇ ਕਰਾ ਛੱਡਦੀ ਆ ਬਸ। ਕੀ ਹੋ ਗਿਆ ਸੀ ਝਾੜੂ ਨੂੰ ਜੇ ਨਾ ਵੀ ਲੱਗਦਾ ਤੇ?